ਸਰਕਾਰ ਨੇ ਕਰੀ ਹੈ। ਸਾਨੂੰ ਤਾਂ ਬਿਜਲੀ ਚਾਹੀਦੀ ਹੈ, ਅਸੀਂ ਤਾਂ ਛੇ ਸੌ ਯੂਨਿਟ ਦੇ ਪੈਸੇ ਭਰਨੇ ਨੂੰ ਵੀ ਤਿਆਰ ਹੈ। ਸਾਨੂੰ
ਅੱਧਾ ਗਰਾਊਂਡ ਦੇ ਬੈਠੇ, ਅੱਧੇ ਤਾੜੀਆਂ ਮਾਰ ਰਹੇ ਹੈ, ਜਿਹੜੀ ਕਾ ਬਿਜਲੀ ਬਲਦੀ ਅੱਧੇ ਬਿਜਲੀ ਕੀ ਹੈ।
ਦੁਆਰੀ।
ਉਰੇ ਇੱਕ ਟਰਾਂਸਫਾਰਮ ਇੱਕ ਕੀ ਬਜਾਏ ਅੱਧੇ ਗਰਾਵਾਂ ਦੇਖੋ ਲਾਈਟ ਹੈਗੀ, ਚੌਵੀ ਘੰਟੇ ਲਾਈਟ ਹੈ, ਅੱਧੇ ਮੈਂ ਕੀ ਨਹੀਂ ਹੈ, ਉਹਨਾਂ ਨੇ ਬੁਰਾ ਕਰਿਆ ਵਾ ਗਰਾਊਂਡ।
ਹੂੰ। ਹੂੰ।
ਸਾਡੇ ਪੂਰੇ ਪਿੰਡ 'ਚ ਇੱਕ ਟਰਾਂਸਫਾਰਮ ਹੈ।
ਹੂੰ।
ਹੁਣ ਜਦੋਂ ਗਰਮੀ ਆਉਂਦੀ ਹੈ, ਏਸੀ ਚੱਲਦੇ, ਫਰਿੱਜ ਹੈ, ਕੂਲਰ ਹੈ, ਪੱਖੇ ਹੈ, ਲਾਈਟ ਘੱਟ ਵੱਧ ਹੁੰਦੀ ਹੈ ਤੇ ਫਿਰ ਉਹ ਸੜ ਜਾਂਦੇ ਆ ਕਈ ਲੱਖਾਂ।
ਜਿਹੜਾ ਬਿਮਾਰ ਬੰਦਾ ਉਹ ਲਾਈਟ ਦੇ ਬਿਨਾਂ ਕਿਸ ਤਰ੍ਹਾਂ? ਕੱਲ੍ਹ ਮੈਂ ਇਹਨੂੰ ਦੁਪਹਿਰੇ ਨੂੰ ਪਰੇਸ਼ਾਨੀ ਇੰਨੀ ਆਈ ਕਿ ਮੈਂ ਸਾਈਡ ਮੈਂ ਚੜ੍ਹਾਈ ਉਹ ਕਰ ਜਾਵਾਂ।
ਹੂੰ। ਹੂੰ।
ਬਹੁਤ ਜ਼ਿਆਦਾ ਹੀ ਔਖਾ।
ਹੂੰ।
ਅਸੀਂ ਤਾਂ ਚਾਰ ਮਹੀਨੇ ਹੋ ਗਏ ਜੇਈ ਸਾਹਿਬ ਨੂੰ ਰੋਜ਼ ਰਿਕੁਐਸਟ ਕਰਕੇ ਜਾਂਦੇ, ਰੋਜ਼ ਫੋਨ ਹੀ ਕਰਦੇ, ਐਸਡੀਓ ਸਾਹਿਬ ਨੂੰ ਹੀ ਕਰਦੇ, ਐਕਸਨ ਸਾਹਿਬ ਨੂੰ ਵੀ ਦੋ ਵਾਰ ਮਿਲੇ।
ਹੂੰ। ਹੂੰ। ਹੂੰ।
ਉਹ
ਸੋ ਮੌਜੂਦ ਹੈ ਜੀ ਇਸ ਵੇਲੇ ਮੋਹਾਲੀ ਜਿਲੇ ਦੇ ਪਿੰਡ ਚਾਹੜ ਮਾਜਰੇ ਵਿਖੇ, ਜਿੱਥੇ ਕਿ ਲੋਕ ਬੜੇ ਤੰਗ ਪਰੇਸ਼ਾਨ ਹੋ ਗਏ। ਕਿਉਂ? ਕਿਉਂਕਿ ਇੱਥੇ ਨਾ ਤਾਂ ਪਾਣੀ ਹੈ ਤੇ ਨਾ ਬਿਜਲੀ ਦੀ ਸਪਲਾਈ ਹੈ। ਲੋਕਾਂ ਦਾ ਕਹਿਣਾ ਕਿ ਜਦੋਂ ਬਿਜਲੀ ਆਉਂਦੀ ਹੈ ਪਾਣੀ ਨਹੀਂ ਹੁੰਦਾ, ਜਦੋਂ ਪਾਣੀ ਆਉਂਦਾ ਹੈ ਤਾਂ ਉਸ ਟਾਈਮ ਬਿਜਲੀ ਚਲੇ ਜਾਂਦੀ ਹੈ। ਅਬੇ ਤੁਸੀਂ ਦੱਸੋ ਕਿ ਕਦੋਂ ਤੋਂ ਜਿਹੜਾ ਇਹ ਮਸਲਾ ਬਿਜਲੀ ਦਾ ਤੁਹਾਡੇ ਪਿੰਡ ਦੇ ਵਿੱਚ ਆ ਰਿਹਾ?
ਆ ਬਾਰਾਂ ਕਰ ਗਾਟ ਕਢਾਇਆ ਵਾ, ਅੱਜ ਕੀ ਗੱਲ ਨਹੀਂ, ਬਾਰਾਂ ਕਰ ਗਾਟ ਕਢਾਇਆ ਵਾ, ਜੇ ਕਹਾਂ ਤਾਂ ਹੁਣ ਵੀ ਕਢਵਾ ਦਵਾਂ ਦੁਬਾਰਾ, ਪਰ ਕੋਈ ਇੱਥੇ ਸੁਣਾਈ ਨਹੀਂ, ਕੋਈ ਮਹਿਕਮੇ ਵਾਲਾ ਸੁਣਦਾ ਨਹੀਂ, ਕੋਈ ਵਰਕਰ ਨਹੀਂ ਸੁਣਦਾ।
ਹੂੰ। ਹੂੰ। ਨਾ ਜਿਹੜੀ ਤੁਹਾਡੀ ਮੇਨ ਪਰੇਸ਼ਾਨੀ ਹੈ ਬਿਜਲੀ ਦੀ ਹੈ, ਪਾਣੀ ਦੀ, ਇਹ ਕਦੋਂ ਤੋਂ ਆ ਰਹੀ?
ਬਿਜਲੀ ਕੀ ਹੈ, ਉਰੇ ਇੱਕ ਟਰਾਂਸਫਾਰਮ ਇੱਕ ਕੀ ਬਜਾਏ ਅੱਧੇ ਗਰਾਵਾਂ ਦੇਖੋ ਲਾਈਟ ਹੈਗੀ, ਚੌਵੀ ਘੰਟੇ ਲਾਈਟ ਹੈ, ਅੱਧੇ ਮੈਂ ਕੀ ਨਹੀਂ ਹੈ, ਉਹਨਾਂ ਨੇ ਬੁਰਾ ਕਰਿਆ ਵਾ ਗਰਾਊਂਡ।
ਚੌਵੀ ਘੰਟੇ। ਹੂੰ।
ਇਹ ਕਿਉਂ ਨਹੀਂ ਸੁਣਦੇ ਹੈ ਬਿਜਲੀ ਵਾਲੇ ਵੀ ਸਾਰੇ ਘਰਾਂ ਨੂੰ ਇੱਕ ਸਾਰ ਬਿਜਲੀ ਦੇਈ ਜਾਵੇ, ਟਰਾਂਸਫਾਰਮਰ ਨਹੀਂ ਕੋਈ ਰੱਖਣ ਦਿੰਦਾ ਤਾਂ ਦੱਸਾਂ, ਉਹ ਆਪਣੀ ਮਰਜ਼ੀ ਕਰਦੇ ਆ, ਕੋਈ ਕਿਸੇ ਕੀ ਸੁਣਾਈ ਨਹੀਂ ਕਰਦੇ ਬਿਜਲੀ ਵਾਲੇ।
ਹੂੰ। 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 ਨਾ ਤੁਸੀਂ ਕੋਈ ਬਿਜਲੀ ਮਹਿਕਮੇ ਨੂੰ ਕੋਈ ਸ਼ਿਕਾਇਤ ਭੇਜੀ ਹੈ, ਲਿਖ ਕੇ ਦਿੱਤੀ ਹੈ?
ਸ਼ਿਕਾਇਤ ਭੇਜੀ ਵੀ ਹੈ।
ਸ਼ਿਕਾਇਤ ਦੇਖੋ
ਹੂੰ।
ਹੈ ਇੱਧਰ ਦੇ ਕਰਵਾ ਗੱਲ,
ਬਹੁਤ ਜ਼ਿਆਦਾ ਆ ਦੇ ਐਪਲੀਕੇਸ਼ਨ ਲਿਖੀ ਵੀ,
ਹੂੰ।
ਇਹ ਗੱਲ ਕਰਵਾ।
ਕਹੇ ਤਾਂ ਕਹਿੰਦੇ ਬਾਰਾਂ ਕਰ ਘਾਟ ਕਢਾ ਕੇ ਦਿਖਾ ਦਵਾਂ।
ਮੈਂ ਤਾਂ ਮੈਂ ਤਾਂ ਕਰ ਲਈ ਆ ਦੇਖ, ਮੈਂ ਤਾਂ ਕਹਿੰਦਾ ਦੋ ਤਿੰਨ ਕਿੰਨੀਆਂ ਐਪਲੀਕੇਸ਼ਨਾਂ ਭੇਜ ਚੁੱਕਿਆ ਜੀ ਦੇ।
ਹੂੰ।
ਮੁਸ਼ਕਲ ਇਹ ਹੈ ਇਸ ਪਿੰਡ ਦਾ ਸਭ ਦੀ ਸਮੱਸਿਆ ਇਹ ਹੈ ਪਾਣੀ ਕੀ, ਜੋ ਕਿ ਸਾਰੇ ਪਿੰਡ ਨੂੰ ਬਾਰ-ਬਾਰ ਸਮੱਸਿਆ ਆਈ ਜਾਂਦੀ ਹੈ ਪਾਣੀ ਬਾਰੇ। ਕੋਈ ਸਰਕਾਰ ਦਾ ਕਸੂਰ ਨਹੀਂ, ਕੋਈ ਕਿਸੇ ਕੇ ਕਸੂਰ ਨਹੀਂ, ਸਾਰਾ ਕ- ਕਸੂਰ ਹੈ ਵਰਕਰਾਂ ਕਾ। ਜੋ ਬਿਜਲੀ ਘਰ ਮਾ ਮਹਿਕਮਾ ਹੈ, ਇਸ ਮਾ ਮੁਲਾਜ਼ਮ ਨਹੀਂ ਹੈ, ਬਿਜਲੀ ਦਾ ਕੰਮ ਸਹੀ ਨਹੀਂ ਹੋਇਆ ਜਾਂਦਾ। ਠੀਕ ਹੈ, ਥੋੜੇ ਵਰਕਰ ਹੈ, ਏਰੀਆ ਜ਼ਿਆਦਾ ਹੈ, ਜੋ ਕਿ ਉਨਕੇ ਬਸ ਕੀ ਕਹਾਣੀ ਹੈ ਨਹੀਂ। ਪਿੰਡ ਮਾ ਇਹ ਕਈ ਗੱਲਾਂ ਦਾ ਇਤਰਾਜ਼ ਹੈ ਕਿ ਜੋ ਆਪਣੇ ਪਿੰਡ ਕੀ ਸਮੱਸਿਆ ਸਭ ਤੋਂ ਬੜੀ ਪਾਣੀ ਕੀ ਹੈ।
ਹੂੰ। ਹੁਣ ਕਿੱਥੇ ਤੋਂ ਲੈ ਕੇ ਆਏ ਪਾਣੀ ਤੁਸੀਂ?
ਠੀਕ ਹੈ ਜੀ, ਪਾਣੀ ਲੈ ਕੇ ਆਏ ਰਤਵਾੜਾ ਸਾਹਿਬ ਦੇ, ਇੱਥੇ ਦੋ ਕਿਲੋਮੀਟਰ ਹੈ।
ਹੂੰ, ਕਿੰਨੀ ਦੂਰ ਪੈਂਦਾ ਹੈ? ਹੂੰ।
ਠੀਕ ਹੈ ਜੀ, ਇਹ ਥੋੜੇ ਦਿਨ ਮੋਟਰ ਚੱਲਦੀ ਹੈ, ਉਸਕੇ ਬਾਅਦ ਫਿਰ ਮੋਟਰ ਖੜ ਜਾਂਦੀ ਹੈ।
ਕਿੰਨੇ ਦਿਨਾਂ ਤੋਂ ਲਿਜਾ- ਲੈ ਕੇ ਆ ਰਹੇ ਹੋ? ਹੂੰ।
ਬਾਕੀ ਹੋਰ ਕਈ ਗੱਲਾਂ ਕੀ ਸਮੱਸਿਆ ਆਏਗੀ।
ਕਦ ਤੱਕ ਕਦ ਤੇ ਚੱਲਦਾ ਆ ਰਿਹਾ ਸਿਲਸਿਲਾ ਇਹ ਪਾਣੀ ਦਾ?
ਪਾਣੀ ਕਾ ਜੀ ਪਹਿਲਾਂ ਮੋਟਰ ਖਰਾਬ ਹੋ ਗਈ ਜੀ, ਜਦ ਸਿਲਸਿਲਾ ਖਰਾਬ ਰਿਹਾ ਅੱਠ ਦਸ ਦਿਨ, ਹੁਣ ਦੁਬਾਰਾ ਹੈ। ਫਿਰ ਜੇ ਮੋਟਰ ਹੁੰਦੀ ਠੀਕ ਤਾਂ ਲਾਈਟ ਨਹੀਂ ਹੁੰਦੀ, ਲਾਈਟ ਹੁੰਦੀ ਤਾਂ ਮੋਟਰ ਨਹੀਂ ਠੀਕ ਹੈ। ਕਿੱਧਰ ਕਿੱਧਰ ਨੂੰ ਘਰੋਂ ਦੌੜਾ, ਭੁੱਖੇ ਥੇ ਮਰ ਰਹੇ, ਉੱਪਰ ਦੇ ਗਰਮੀ ਕੀ ਮੌਸਮ ਹੈ, ਨਿਆਣੇ ਬਿਲਕਦੇ ਪਾਣੀ ਨੂੰ। ਹੈਂ ਜੀ।
ਚੌਵੀ ਤਰੀਕ ਨੂੰ ਭੇਜ ਚੁੱਕੇ ਹਾਂ ਜੀ ਐਸਡੀਓ ਸਾਹਿਬ ਨੂੰ, ਉਹ ਕੋਈ ਸੁਣਾਈ ਨਹੀਂ ਕਰਦਾ ਜੀ।
ਹੂੰ ਹੋ ਕੇ ਮਜਬੂਰ ਹੋ ਕੇ ਗਰਮੀ ਦੇ ਵਿੱਚ ਅੱਜ ਪਿੰਡ ਦੇ ਵਿੱਚ ਘਰ ਤੋਂ ਬਾਹਰ ਨਿਕਲਣ ਦੇ ਲਈ ਮਜਬੂਰ ਹੋ ਗਈਆਂ ਨੇ। ਗੱਲਬਾਤ ਕਰਦੇ ਹਾਂ। ਆਂਟੀ, ਕਦੋਂ ਤੋਂ ਇਹ ਪਰੇਸ਼ਾਨੀ ਆ ਰਹੀ ਹੈ?
ਬਾਰਾਂ ਸਾਲ, ਕਈ ਸਾਲਾਂ ਦੇ ਹੋ ਰਹੀ ਜੀ ਪਰੇਸ਼ਾਨੀ ਆਹ ਪਾਣੀ ਕੀ ਬਹੁਤ ਜ਼ਿਆਦਾ।
ਹੂੰ
ਪਾਣੀ ਵੀ ਗੰਦਾ ਆਉਂਦਾ ਹੈ, ਲਾਈਟ ਵਗੈਰਾ ਬਹੁਤ ਔਖਾ ਹੋਇਆ ਵਾ।
ਹੂੰ
ਬੱਚੇ ਵੀ ਰੋਂਦੇ ਰਾਤ ਨੂੰ, ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਨੀਂਦ ਨਹੀਂ ਆਉਂਦੀ ਹੈ।
ਹੂੰ
ਦਿਨ ਕੇ ਥੱਕੇ ਹੋਏ ਹੁੰਦੇ ਤਾਂ ਰਾਤ ਨੂੰ ਲਾਈਟ ਨਹੀਂ ਹੁੰਦੀ ਹੈ।
ਹੂੰ
ਪੜ੍ਹਾਈ ਲਿਖਾਈ ਬੱਚਿਆਂ ਦੀ ਬਹੁਤ ਪਰੇਸ਼ਾਨੀ, ਸਾਰੇ ਕਿਸੇ ਚੀਜ਼ਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਜੀ ਲਾਈਟ।
ਹੂੰ ਤੁਸੀਂ
ਪਾਣੀ ਕੀ ਬਹੁਤ ਦਿੱਕਤ ਹੈ ਜੀ, ਪਾਣੀ ਨਹੀਂ ਆਉਂਦਾ ਹੈ। ਪੰਦਰਾਂ ਦਿਨ ਬਾਅਦ ਟੂਟੀ ਬੰਦ ਹੁੰਦੀ, ਤਿੰਨ ਤਿੰਨ ਚਾਰ ਚਾਰ ਦਿਨ। ਕੱਪੜਾ ਲੀੜਾ ਧੋਣ ਲਈ ਬਹੁਤ ਪਰੇਸ਼ਾਨ ਹੈ ਜੀ।
ਹੂੰ ਹੂੰ
ਪਾਣੀ ਪੀਣੇ ਵਾਲਾ ਜੀ, ਬਾਕੀ ਨਹਾਉਣਾ ਧੋਣਾ ਜੀ, ਗਰਮੀ ਮਾ ਦੇਖ ਲਓ ਜੀ, ਪਾਣੀ ਹੁਣ ਬਿਲਕੁਲ ਨਹੀਂ ਹੈ।
ਹੂੰ
ਬਹੁਤ ਪਾਣੀ ਕੀ ਪਰੇਸ਼ਾਨੀ ਹੈ, ਦਸ ਦਿਨ ਨਹੀਂ ਪੈਂਦੇ ਜਾਂ ਟੂਟੀ ਖਰਾਬ ਹੋ ਜਾਂਦੀ ਹੈ ਜੀ।
ਹੂੰ
ਹਾਂਜੀ।
ਹੂੰ
ਹਾਂਜੀ, ਹੁਣ ਮੇਨ ਗੱਲ ਹੈਗੀ ਹੈ ਲਾਈਟ ਦੀ ਪ੍ਰੋਬਲਮ।
ਦੇ ਸਾਹਮਣੇ ਦੇ ਹੂੰ ਸਾਹਮਣੇ ਦੇ
ਦੇਖੋ, ਜੇ ਲਾਈਟ ਹੋਊਗੀ ਤਾਂ ਸਾਡੇ ਕੋਲ ਪਾਣੀ ਆਊਗਾ, ਹਨਾ। ਹੁਣ ਜਦ ਲਾਈਟ ਇਹ ਪੰਜ ਸੱਤ ਦਿਨ ਕੇ ਕਾਫੀ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਆ, ਤਾਂ ਪਾਣੀ ਦੀ ਵੀ ਪ੍ਰੋਬਲਮ ਹੈ।
ਹੂੰ
ਇਸ ਕਰਕੇ ਇੰਨੀ ਦਿੱਕਤ ਆ ਰਹੀ ਹੈ ਨਾ, ਕੱਪੜੇ ਧੋਣੇ, ਭਾਂਡੇ ਧੋਣੇ, ਇਹੋ ਜਿਹੀ ਧੁੱਪ ਵਿੱਚ ਸਾਨੂੰ ਬਾਹਰ ਜਾਣਾ ਪੈਂਦਾ ਟਿਊਬਵੈੱਲਾਂ ਤੇ, ਸਾਡੇ ਬੱਚੇ ਜਾ ਰਹੇ ਹੈ ਤੇ ਉਹ ਫਿਰ ਬਿਮਾਰ ਹੋ ਰਹੇ ਹੈ ਇੰਨੀ ਧੁੱਪ ਦੇ ਵਿੱਚ।
ਹੂੰ ਹੂੰ
ਜਦੋਂ ਲਾਈਟ ਹੀ ਨਹੀਂ, ਲਾਈਟ ਨਾਲੇ ਸਾਰਾ ਕੰਮ ਹੈ ਅੱਜ ਕੱਲ੍ਹ।
ਹੂੰ
ਬਿਨਾਂ ਲਾਈਟ ਤੋਂ ਪਾਣੀ ਦੀ ਵੀ ਪ੍ਰੋਬਲਮ ਹੈ ਸਾਨੂੰ।
ਹੂੰ
ਇਸ ਕਰਕੇ ਸਾਡੇ ਪਿੰਡ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ, ਕਦੇ ਬਿਜਲੀ ਦੀ, ਮੇਨ ਗੱਲ ਪਾਣੀ ਦੀ, ਪਾਣੀ ਦੀ ਵੀ, ਇਹ ਦੋਹੇ ਪ੍ਰੋਬਲਮ ਹੈ ਜਿਸ ਪਿੰਡ ਵਿੱਚ।
ਹੂੰ ਹੂੰ
ਕੀ ਸਮੱਸਿਆ ਆ ਰਹੀ ਜੀ ਪਾਣੀ ਹਰ ਬਿਜਲੀ ਦੀ, ਤੇ ਇਹ ਬਿਜਲੀ ਵਾਲੇ ਰਸਤੇ ਨੂੰ ਵੀ ਉੱਥੇ ਨੂੰ ਰੋਜ਼ ਲੱਗਦੇ।
ਹੂੰ ਹੂੰ
ਜਿਹੜਾ ਟਰਾਂਸਫਾਰਮ ਹੈ ਉੱਤੇ ਜਾ ਕੇ ਦੇਖਿਆ, ਤੇ ਮੈਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਉਹਦੀਆਂ ਕੇਬਲਾਂ ਜੀ ਜੋ ਜਲੀਆਂ ਵੀਆਂ ਪਈਆਂ, ਉੱਥੇ ਬੱਚੇ ਵੀ ਲੱਗਦੇ ਆ ਤੇ ਹੋਰ ਵੀ ਲੱਗਦੇ ਹੈਗੇ, ਤੇ ਉਹਨਾਂ ਨੂੰ ਜੇ ਕਿਸੇ ਦਾ ਹੱਥ ਲੱਗ ਗਿਆ ਤਾਂ ਉੱਥੇ ਜਾਨੀ ਨੁਕਸਾਨ ਹੋ ਸਕਦਾ।
ਹੂੰ ਕੋਲ ਆ ਜਾ ਵੀਰ। ਹੂੰ ਹੂੰ
ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਸਮੱਸਿਆ ਬਿਜਲੀ ਹਰ ਪਾਣੀ ਦੀ, ਇਹ ਦੂਰ ਕੀਤੀ ਜਾਵੇ, ਤਾਂ ਜੋ ਸਾਡੇ ਪਿੰਡ ਦੇ ਕਿਸੇ ਵੀ ਨਿਵਾਸੀ ਨੂੰ ਕੋਈ ਵੀ ਸਮੱਸਿਆ ਨਾ ਆਵੇ। ਸੌ ਛੇ ਸੌ ਯੂਨਿਟ ਦੀ ਹੈਗੀ ਗੱਲ, ਇਹ ਤਾਂ ਚਲੋ ਸਰਕਾਰ ਨੇ ਕਰੀ ਹੈ, ਸਾਨੂੰ ਤਾਂ ਬਿਜਲੀ ਚਾਹੀਦੀ ਹੈ। ਅਸੀਂ ਤਾਂ ਛੇ ਸੌ ਯੂਨਿਟ ਦੇ ਪੈਸੇ ਭਰਨੇ ਨੂੰ ਵੀ ਤਿਆਰ ਹੈ, ਤਾਂ ਹੀ ਹੈ ਜੀ। ਛੇ ਸੌ ਯੂਨਿਟ ਕਿੱਥੇ ਪੂਰੀ ਹੋਣੀ ਹੈ ਜੀ, ਜਾਂ ਬਿਜਲੀ ਉਹ ਨਹੀਂ ਆ ਰਹੀ।
ਇਹ ਤਾਂ ਸਾਡਾ ਕਈ ਸਾਲਾਂ ਤੋਂ ਪੁਰਾਣਾ ਮਸਲਾ ਜੀ। ਸਾਡੇ ਪੂਰੇ ਪਿੰਡ 'ਚ ਇੱਕ ਟਰਾਂਸਫਾਰਮ ਹੈ, ਹੁਣ ਜਦੋਂ ਗਰਮੀ ਆਉਂਦੀ ਹੈ, ਏਸੀ ਚੱਲਦੇ, ਫਰਿੱਜ ਹੈ, ਕੂਲਰ ਹੈ, ਪੱਖੇ ਹੈ, ਲਾਈਟ ਘੱਟ ਵੱਧ ਹੁੰਦੀ ਹੈ ਤੇ ਫਿਰ ਉਹ ਸੜ ਜਾਂਦੇ ਆ।
ਹੂੰ
ਕਈ ਲੱਖਾਂ ਰੁਪਏ ਦਾ ਤਾਂ ਉਸ ਤਰ੍ਹਾਂ ਨੁਕਸਾਨ ਹੋ ਰਿਹਾ ਪਿੰਡ ਦਾ।
ਹੂੰ
ਹੁਣ ਕਈ ਦਿਨਾਂ ਤੋਂ ਲਗਾਤਾਰ ਨਾ ਬਿਜਲੀ ਆ ਰਹੀ ਹੈ, ਨਾ ਪਾਣੀ ਆ ਰਿਹਾ।
ਹੂੰ
ਸਰਕਾਰਾਂ ਦੇ ਵਾਅਦੇ ਸਾਰੇ ਖੋਖਲੇ ਹੋ ਗਏ ਜੀ।
ਹੂੰ
ਅਰਬਾਂ ਰੁਪਇਆ ਲਾ ਕੇ ਉਹਨਾਂ ਨੇ ਫਲੈਕਸ ਬੋਰਡ ਲਗਾਏ ਹੋਏ ਆ ਜਗ੍ਹਾ ਜਗ੍ਹਾ, ਹੈਲਪਲਾਈਨ ਨੰਬਰ ਲਿਖੇ ਹੋਏ, ਕੋਈ ਚੱਕੇ ਨਹੀਂ ਰਿਹਾ। ਉਹ ਤੁਸੀਂ ਗੱਲ ਕਰੋਗੇ ਉਹਨਾਂ ਨੇ ਨਾਲ, ਸੌ ਵਾਰੀ ਨੰਬਰ ਮਿਲਾ ਲਿਆ, ਉੱਥੇ ਤੋਂ ਕੋਈ ਮੈਸੇਜ ਨਹੀਂ ਆਉਂਦਾ।
ਹੂੰ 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 ਹੂੰ
ਸਾਡੀ ਗੱਲ ਤਾਂ ਕੋਈ ਸੁਣਦਾ ਨਹੀਂ। ਹੈਲਪਲਾਈਨ ਨੰਬਰ ਨੂੰ ਅਸੀਂ ਕੀ ਕਰਨਾ? ਇਹ ਦੇਖੋ, ਟੈਂਪਰੇਚਰ ਦੇਖੋ ਕਿੰਨਾ ਹੈ ਜੀ ਹੁਣ, ਕਿੰਨੀ ਗਰਮੀ ਹੈ।
ਹੂੰ
ਨਾ ਪਿੰਡ 'ਚ ਬਿਜਲੀ ਹੈ, ਨਾ ਪਾਣੀ ਹੈ।
ਹੂੰ
ਪਿੰਡ 'ਚ ਬਜ਼ੁਰਗ ਵੀ ਹੈ, ਬੱਚੇ ਵੀ ਹੈ, ਬਿਮਾਰ ਲੋਕ ਵੀ ਹੈ। ਉਹ ਕਿਸ ਤਰ੍ਹਾਂ ਕਰਕੇ ਆਪਣਾ ਟਾਈਮ ਕੱਢਦੇ ਹੋਵੋਗੇ, ਤੁਸੀਂ ਅੰਦਾਜ਼ਾ ਲਗਾ ਲਓ।
ਹੂੰ ਹੂੰ ਜਿਹੜੀ ਹੁਣ ਇਹ ਮੁਸ਼ਕਿਲ ਆ ਰਹੀ ਹੈ, ਕਿੰਨੇ ਦਿਨਾਂ ਤੋਂ ਆ ਰਹੀ ਹੈ ਇਹ ਮੁਸ਼ਕਿਲ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਆ ਰਹੀ ਹੈ?
ਇਹ ਹੁਣ ਦੋ ਦਿਨ ਤੋਂ ਤਾਂ ਬਿਲਕੁਲ ਹੀ ਨਾ ਦਿਨ ਨੂੰ ਨਾ ਰਾਤ ਨੂੰ।
ਹੂੰ
ਕਿਹੜੇ ਮੌਸਮ ਹੈ ਦੇਖੋ, ਗਰਮੀਆਂ ਹੈ, ਨਾ ਲੋਕ ਸੌਂ ਸਕਦੇ ਆ, ਇਨਵਰਟਰ ਸਾਡੇ ਬੰਦ ਹੋ ਗਏ, ਫੋਨ ਸਾਡੇ ਚਾਰਜ ਨਹੀਂ ਹੈਗੇ, ਨਾ ਕਿਸੇ ਨਾਲ ਗੱਲ ਕਰਨੇ ਵਾਸਤੇ।
ਹੂੰ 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 ਹੂੰ
ਹੁਣ ਬਿਜਲੀ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਹੋਣਾ ਜੀ, ਨਾ ਪਾਣੀ ਤੋਂ ਬਿਨਾਂ ਕੋਈ ਕੰਮ ਹੋਣਾ।
ਹੂੰ ਹੂੰ
ਉਹਨਾਂ ਦੋਨਾਂ ਹੀ ਚੀਜ਼ਾਂ ਤੋਂ ਵਾਂਝਾ ਹੋਇਆ ਪਿੰਡ।
ਹੂੰ
ਕੰਪਲੇਂਟ ਜਿਹੜਾ ਨੰਬਰ ਹੈ ਉਸ ਤੋਂ ਗੱਲ ਕਰਦੇ, ਕੋਈ ਚੱਕਦੀ ਨਹੀਂ ਫੋਨ।
ਹੂੰ
ਜਿਹੜਾ ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਵੀ ਹੁੰਦੀ ਹੈ ਮੁਲਾਜ਼ਮਾਂ ਦੀ ਉਹ ਏਰੀਏ 'ਚ, ਉਹ ਉਹ ਕੋਈ ਬੰਦਾ ਉੱਥੇ ਤੱਕ ਪਹੁੰਚਿਆ ਨਹੀਂ।
ਹੂੰ ਹੂੰ
ਹੁਣ ਤਾਂ ਅਸੀਂ ਦਫ਼ਤਰ 'ਚ ਖੜੇ ਹਾਂ, ਇੱਥੇ ਕੋਈ ਮਤਲਬ ਅਫਸਰ ਹੈ ਨਹੀਂ, ਐਸਡੀਓ ਸਾਹਿਬ ਇੱਥੇ ਖੁਦ ਨਹੀਂ ਬੈਠੇ।
ਹੂੰ ਕਿਸੇ ਜ਼ਿਆਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਹੁਣ ਇਹ ਚਾਹੜ ਮਾਜਰੇ ਦੇ ਲੋਕ ਤੰਗ ਹੋ ਕੇ ਇੱਥੇ ਅੱਜ ਗ੍ਰਿਡ ਦੇ ਵਿੱਚ ਪਹੁੰਚੇ ਨੇ। ਬਾਬਾ ਜੀ, ਕਿਸ ਤਰ੍ਹਾਂ ਜੋ ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆ ਤੁਹਾਨੂੰ ਵੇਖਣ ਨੂੰ ਮਿਲੀ, ਕਿਉਂਕਿ ਬੱਚਿਆਂ ਤੇ ਬਜ਼ੁਰਗਾਂ ਦਾ ਬੜਾ ਮੁਸ਼ਕਿਲ ਹੁੰਦਾ ਹੈ।
ਚੱਕਰ ਦਾ ਜੀ ਆਹੀ ਹੈਗਾ ਵੀ ਅਸੀਂ ਜੇ ਕੋਈ ਆਟਾ ਗੁੰਨਦੇ, ਉਹ ਵੀ ਸਾਡਾ ਫਣ ਜਾਂਦਾ।
ਹੂੰ
ਜਾਂ ਬਿਜਲੀ ਆਉਂਦੀ ਉਹ ਨਹੀਂ ਹੈਗੀ, ਕਰੂੰਗੇ ਕਿਆ?
ਹੂੰ
ਜਾਂ ਦੁੱਧ ਸੌ ਰੁਪਏ ਕਿਲੋ ਸਾਨੂੰ ਦੁੱਧ ਮੁੱਲ ਮਿਲ ਰਿਹਾ, ਜੇ ਇੱਕ ਕਿਲੋ ਦੁੱਧ ਸਾਡਾ ਫੁੱਟ ਗਿਆ, ਸਾਨੂੰ ਤਾਂ ਦੋ ਸੌ ਰੁਪਏ ਕਿਲੋ ਪੈ ਗਿਆ।
ਹੂੰ ਹੂੰ ਥੋੜਾ ਅੱਗੇ ਆ ਜਾ। ਹੂੰ ਅੱਗੇ ਆ ਜਾ।
ਵੀ ਦੱਸੋ ਉਹਦਾ ਕਿਆ ਇੰਤਜ਼ਾਮ ਹੋ ਸਕਦਾ?
ਹੂੰ
ਵੀ ਸਾ- ਸਾਡਾ ਤਾਂ ਰਗੜਾ ਲੱਗ ਰਿਹਾ। ਰਾਤ ਨੂੰ ਦਸ ਵਜੇ ਦੇ ਗਿਆਰਾਂ ਵਜੇ ਤੱਕ ਲਾਈਟ ਆਉਂਦੀ ਕੋਈ ਨਹੀਂ।
ਹੂੰ
ਜਿਹੜਾ ਬਿਮਾਰ ਬੰਦਾ ਉਹ ਲਾਈਟ ਦੇ ਬਿਨਾਂ ਕਿਸ ਤਰ੍ਹਾਂ? ਕੱਲ੍ਹ ਮੈਂ ਇਹਨੂੰ ਦੁਪਹਿਰੇ ਨੂੰ ਪਰੇਸ਼ਾਨੀ ਇੰਨੀ ਆਈ ਵੀ ਮੈਂ ਸਾਈਡ ਮੈਂ ਚੜ੍ਹਾਈ ਉਹ ਕਰ ਜਾਵਾਂ।
ਹੂੰ ਹੂੰ
ਔਖਾ ਜੀ, ਬਹੁਤ ਜ਼ਿਆਦਾ ਹੀ ਔਖਾ।
ਹੂੰ
ਅਸੀਂ ਤਾਂ ਚਾਰ ਮਹੀਨੇ ਹੋ ਗਏ ਜੇਈ ਸਾਹਿਬ ਨੂੰ ਰੋਜ਼ ਰਿਕੁਐਸਟ ਕਰਕੇ ਜਾਂਦੇ, ਰੋਜ਼ ਫੋਨ ਹੀ ਕਰਦੇ, ਐਸਡੀਓ ਸਾਹਿਬ ਨੂੰ ਹੀ ਕਰਦੇ, ਐਕਸ਼ਨ ਸਾਹਿਬ ਨੂੰ ਵੀ ਦੋ ਵਾਰ ਮਿਲੇ।
ਹੂੰ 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 ਹੂੰ
ਉਹ ਹੈ ਕਹਿ ਦਿੰਦੇ ਜੇਈ ਸਾਹਿਬ ਨੂੰ ਕਿ ਕੋਈ ਗੱਲ ਨਹੀਂ, ਤੁਸੀਂ ਆਹ ਕੰਮ ਕਰਦੇ, ਇਹਨਾਂ ਦਾ ਹੱਲ ਕਰ ਦਿਓ ਸਮੱਸਿਆ।
ਹੂੰ ਹੂੰ ਹੂੰ
ਕੋਈ ਐਕਸ਼ਨ ਦੀ ਵੀ ਸੁਣਾਈ ਨਹੀਂ ਕਰਦਾ ਜੀ। ਹੋਰ।
ਸੋ ਪਿੰਡ ਚਾਹੜ ਮਾਜਰੇ ਦੇ ਵਿੱਚ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਕੀਤਾ, ਪਰ ਹੁਣ ਲੋਕਾਂ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਜਿਹੜਾ ਬਿਜਲੀ ਦੇ ਕੱਟ ਲੱਗ ਰਿਹਾ ਹੈ, ਜਿਹਦੇ ਨਾਲ ਪਾਣੀ ਦੀ ਵੀ ਜਿਹੜੀ ਵੱਡੀ ਸਮੱਸਿਆ ਆ ਰਹੀ ਹੈ। ਲੋਕ ਪਰੇਸ਼ਾਨ ਹੋ ਕੇ ਅੱਜ ਬਿਜਲੀ ਗ੍ਰਿਡ ਦੇ ਵਿੱਚ ਵੀ ਪਹੁੰਚੇ ਸੀ। ਜੋ ਮੁੱਲਾਂਪੁਰ ਗਰੀਬਦਾਸ ਸਾਡੇ ਨਾਲ ਹੈ। ਸਰ, ਲੋਕਾਂ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਜਿਹੜੀ ਅ, ਬਿਜਲੀ ਦੇ ਕਾਰਨ ਔਰ ਪਾਣੀ ਦੇ ਕਾਰਨ ਸਾਨੂੰ ਬੜੀ ਦਿੱਕਤਾਂ ਦਾ ਸਾਹਮਣਾ।
ਦੇਖੋ ਜੀ, ਗਰਮੀਆਂ ਦੇ ਦਿਨ ਹੈ, ਬਿਜਲੀ ਦੀ ਸਮੱਸਿਆ ਤਾਂ ਕੋਈ ਨਹੀਂ ਹੈ ਕੱਟ ਵਾਲੀ।
ਹੂੰ
ਜਦੋਂ ਕੋਈ ਕੁਦਰਤੀ ਹਨੇਰੀ ਤੂਫਾਨ ਆ ਗਿਆ, ਉਸ ਦੌਰਾਨ ਜ਼ਰੂਰ ਸਮੱਸਿਆ ਆ ਸਕਦੀ ਹੈ।
ਹੂੰ
ਇਹ ਤਾਂ ਪਬਲਿਕ ਨੂੰ ਅਸੀਂ ਕਹਿੰਦੇ ਵੀ ਥੋੜ੍ਹੀ ਗਰਮੀ ਹੈ ਜੀ, ਜਾਂ ਹਨੇਰੀ ਤੂਫਾਨ ਹੋਣ ਕਰਕੇ ਡਿਲੇ ਹੋ ਸਕਦਾ ਹੈ।
ਹੂੰ
ਬਾਕੀ ਬਿਜਲੀ ਦਾ ਕੋਈ ਸਮੱਸਿਆ ਨਹੀਂ ਹੈ ਜੀ, ਬਿਜਲੀ ਤਾਂ ਠੀਕ ਚੱਲ ਰਹੀ ਹੈ।
ਹੂੰ ਪਿੰਡ ਦੇ ਲੋਕ ਕਹਿੰਦੇ ਕਿ ਇਹ ਸਾਡੀ ਜਿਹੜੀ ਸ਼ਿਕਾਇਤ ਹੈ, ਅਸੀਂ ਪਹਿਲਾਂ ਵੀ ਸ਼ਿਕਾਇਤਾਂ ਲਿਖ ਕੇ ਦੇਤੀ ਆ, ਉੱਪਰ ਵੀ ਅਧਿਕਾਰੀਆਂ ਨੂੰ ਦਿੱਤੀਆਂ ਏ, ਪਰ ਜਿਹੜਾ ਸਾਡਾ ਬਿਜਲੀ ਦਾ ਮਸਲਾ ਉਹ ਹੱਲ ਨਹੀਂ ਹੋ ਰਿਹਾ ਹੈ।
ਤੇ ਕੋਈ ਟਰਾਂਸਫਾਰਮਰ ਦੀ ਇਹਨਾਂ ਨੇ ਗੱਲ ਕੀਤੀ ਸੀ, ਜੇ ਕੋਈ ਕਿਤੇ ਸਾਨੂੰ ਘੱਟ ਵੱਧ ਲੱਗੀ ਤਾਂ ਟਰਾਂਸਫਾਰਮਰ ਹੋਰ ਰਖਾ ਦਾਂਗੇ, ਬਾਕੀ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਗੱਲ ਦੀ।
ਹੂੰ ਇਹ ਪਿੰਡ ਦੇ ਲੋਕ ਇਹ ਵੀ ਕਹਿੰਦੇ ਕਿ ਅੱਧੇ ਪਿੰਡ ਦੇ ਵਿੱਚ ਬਿਜਲੀ ਹੁੰਦੀ ਹੈ ਤੇ ਅੱਧੇ ਪਿੰਡ ਦੇ ਵਿੱਚ ਬਿਜਲੀ ਹੁੰਦੀ ਨਹੀਂ ਹੈ, ਜਿਹਦੇ ਨਾਲ ਵੀ ਜਿਹੜੇ ਲੋਕਾਂ ਨੂੰ ਬੜੀ ਜਿਹੜੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਦੇਖੋ ਜੀ, ਮੇਰੀ ਨੌਲੇਜ ਤਾਂ ਇਦਾਂ ਦਾ ਕੋਈ ਨਹੀਂ ਲੱਗ ਰਿਹਾ ਵੀ ਅੱਧੀ ਬਿਜਲੀ ਹੋਵੇ ਜਾਂ ਅੱਧੀ ਨਾ ਹੋਵੇ, ਪਰ ਫਿਰ ਵੀ ਚੈੱਕ ਕਰਵਾ ਲੈਂਦੇ ਆ, ਜੇ ਕੋਈ ਇਦਾਂ ਦਾ ਤਾਂ ਉਹਨੂੰ ਸੋਲਵ ਕਰ ਦਿੰਦੇ ਹਾਂ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਜੀ, ਬਿਜਲੀ ਦੀ ਕੋਈ ਇਸ਼ੂ ਨਹੀਂ ਹੈ।
ਹੂੰ ਪਿੰਡ ਦੇ ਲੋਕ ਕਹਿੰਦੇ ਆ ਜੀ। ਹੂੰ ਅੱਛਾ, ਇੱਕ ਇੱਕ ਇਹ ਵੀ ਕਹਿੰਦੇ ਆ ਕਿ ਜਿਹੜਾ ਪਿੰਡ ਦਾ ਟਰਾਂਸਫਾਰਮ ਹੈ ਉਹ ਛੋਟਾ ਹੈ, ਉਹਨੂੰ ਲੈ ਕੇ ਜਿਹੜਾ ਲੋਡ ਹੈ ਉਹ ਜ਼ਿਆਦਾ ਹੈ, ਉਹਦੇ ਨਾਲ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੇ ਪ੍ਰੋਡਕਟ ਹੈ ਕਈ ਵਾਰੀ ਉਹ ਖਰਾਬ ਵੀ ਹੋ ਜਾਂਦੇ, ਸੜ ਵੀ ਜਾਂਦੇ ਹੈ, ਤੇ ਉਹ ਜਿਹੜਾ ਟਰਾਂਸਫਾਰਮ ਹੈ ਉਹ ਉੱਥੇ ਵੱਡਾ ਰਖਾਇਆ ਜਾਵੇ।
ਦੇਖੋ ਜੀ, ਡਿਪਾਰਟਮੈਂਟ ਨੇ ਐਜ਼ ਪਰ ਘਰ, as per load, as per ਖਪਤਕਾਰ ਜਿੰਨੇ ਕੁ ਹੈ, ਉਸ ਮੁਤਾਬਕ ਤਿੰਨ ਟਰਾਂਸਫਾਰਮਰ ਇਸ ਪਿੰਡ 'ਚ ਲਗਾਏ ਆ ਜੀ, ਤੇ ਉਸ ਮੁਤਾਬਕ ਲੋਡ ਦੀ ਜਾਂ ਟਰਾਂਸਫਾਰਮਰ ਦੀ ਕੋਈ ਦਿੱਕਤ ਨਹੀਂ ਹੈ।
ਹੂੰ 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 ਹੂੰ
ਪਰ ਫਿਰ ਵੀ ਭਵਿੱਖ ਨੂੰ ਮੁੱਖ ਰੱਖਦੇ ਹੋਏ ਅਸੀਂ ਉੱਥੇ ਹੋਰ ਵੀ ਨਵਾਂ ਟਰਾਂਸਫਾਰਮਰ ਰੱਖ ਦਾਂਗੇ।
ਹੂੰ ਹੂੰ
ਡਿਪਾਰਟਮੈਂਟ ਨੂੰ ਉਸ 'ਚ ਕੋਈ ਪ੍ਰੋਬਲਮ ਨਹੀਂ ਹੈ ਟਰਾਂਸਫਾਰਮਰ ਨਵੇਂ ਰੱਖਣ ਦੀ ਜੀ।
ਹੂੰ ਜਿਹੜੇ ਹੁਣ ਬਿਜਲੀ ਦੀ ਜਿਹੜੀ ਮੁਸ਼ਕਲ ਆ ਰਹੀ ਹੈ ਪਿੰਡ ਨੂੰ, ਕਦੋਂ ਤੱਕ ਇਹ ਹੱਲ ਹੋ ਜਾਏਗਾ?
ਨਹੀਂ, ਹਾਲੀ ਹੈ ਜੀ, ਮੈਂ ਖੁਦ ਚੈੱਕ ਕਰ ਲੈਂਦਾ, ਜੇ ਕੋਈ ਇਸ਼ੂ ਹੈ ਤਾਂ ਸੋਲਵ ਕਰਾ ਦਿੰਦੇ ਹਾਂ, ਕੋਈ ਪ੍ਰੋਬਲਮ ਨਹੀਂ ਹੈ ਜੀ, ਇਮੀਡੀਏਟਲੀ ਇਲਾਜ ਕਰ ਦਿੰਦੇ, ਕੋਈ ਦਿੱਕਤ ਨਹੀਂ।
ਹੂੰ ਹੂੰ
ਮੈਂ ਆਪਣੇ ਸਟਾਫ ਭੇਜ ਦਿੰਦਾ ਉੱਥੇ ਜੀ, ਤੇ ਕੋਈ ਦਿੱਕਤ ਨਹੀਂ ਹੈ, ਜੇ ਕੁਝ ਹੋਇਆ ਤਾਂ ਹੁਣੇ ਕਰਵਾ ਦਿੰਦੇ, ਕੋਈ ਪ੍ਰੋਬਲਮ ਨਹੀਂ ਹੈ।
ਹੂੰ ਠੀਕ ਹੈ।